ਮੈਂ ਅਮਰਜੀਤ ਸਿੰਘ, ਹੈੱਡ ਗ੍ਰੰਥੀ ਗੁਰਦੁਆਰਾ ਸਾਹਿਬ ਰਾਮਗੜ੍ਹੀਆ। ਸੋ ਬਾਬਾ Vishwakarma ਜੀ ਦੇ ਅਵਤਾਰ ਦਿਹਾੜੇ ਦੀ ਖੁਸ਼ੀ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਕੱਲ੍ਹ ਤੋਂ ਅਖੰਡ ਪਾਠ ਪ੍ਰਕਾਸ਼ ਨੇ। ਅੱਜ ਨਗਰ ਕੀਰਤਨ ਸਵੇਰੇ ਦਸ ਵਜੇ ਗੁਰਦੁਆਰਾ ਸਾਹਿਬ ਤੋਂ ਆਰੰਭ ਹੋਇਆ। ਸਾਰੇ ਸ਼ਹਿਰ ਦੀਆਂ ਪਰਿਕਰਮਾ ਕਰਦਾ ਹੋਇਆ ਸ਼ਾਮ ਨੂੰ ਇਹ ਸਮਾਨ ਸੰਪੰਨ ਹੋਵੇਗਾ। ਸੋ ਸੰਗਤਾਂ ਦੇ ਵਿੱਚ ਬਹੁਤ ਬੜਾ ਉਤਸ਼ਾਹ ਹੈ, ਜਿੱਥੇ ਪ੍ਰਬੰਧਕਾਂ ਦੇ ਵਿੱਚ ਉੱਥੇ ਇਲਾਕਾ ਨਿਵਾਸੀ ਸੰਗਤਾਂ ਦੇ ਵਿੱਚ, ਸ਼ਹਿਰ ਦੀਆਂ ਸੰਗਤਾਂ ਦੇ ਵਿੱਚ ਬਹੁਤ ਬੜਾ ਉਤਸ਼ਾਹ ਬਣਿਆ ਹੋਇਆ ਹੈ। ਸੋ ਸ਼ਾਮ ਨੂੰ ਸੰਪੰਨ ਹੋਵੇਗਾ। ਕੱਲ੍ਹ ਨੂੰ ਸਵੇਰੇ ਨੌ ਕੁ ਵਜੇ ਭੋਗ ਪਾਏ ਜਾਣਗੇ। ਉਸ ਤੋਂ ਉਪਰੰਤ ਹਜ਼ੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਭਾਈ ਸੰਦੀਪ ਸਿੰਘ ਜੀ, ਕਥਾਵਾਚਕ ਭਾਈ ਸਤ ਸਾਹਿਬ ਸਤਪਾਲ ਸਿੰਘ ਜੀ ਫਰਵਾਹੀ ਵਾਲੇ, ਗੁਰਦੁਆਰਾ ਸਾਹਿਬ ਹੰਡਿਆਇਆ ਪੱਕਾ ਸਰ, ਸੋ ਕਥਾ ਦੁਆਰਾ ਕੀਰਤਨ ਦੁਆਰਾ ਹਾਜ਼ਰੀ ਭਰਨਗੇ। ਸੋ ਸਮੂਹ ਸੰਗਤਾਂ ਨੂੰ ਗੁਰਦੁਆਰਾ ਸਾਹਿਬ ਰਾਮਗੜ੍ਹੀਆ ਦੀ ਮੈਨੇਜਮੈਂਟ ਵੱਲੋਂ, ਪ੍ਰਬੰਧਕ ਜਨਾਂ ਵੱਲੋਂ, ਸਮੂਹ ਭਾਈਚਾਰੇ ਨੂੰ ਇਸ ਕਾਰਜ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਰਜਿੰਦਰ ਸਿੰਘ ਦਰਾਕਾ ਜੀ। ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸ਼ਿਲਪਕਾਰੀ ਦੇ ਕਿਰਤ ਦੇ ਜਿਹੜੇ ਹੈਗੇ ਆ ਉਹ ਮੰਨੇ ਜਾਂਦੇ ਰਹਿਬਰ ਬਾਬਾ Vishwakarma ਜੀ ਦਾ ਜਿਹੜਾ ਜਨਮ ਦਿਹਾੜਾ ਹੈ, ਹਰ ਸਾਲ ਦੀ ਤਰ੍ਹਾਂ ਸਮੁੱਚਾ ਰਾਮਗੜ੍ਹੀਆ ਭਾਈਚਾਰਾ ਪੂਰੇ ਸ਼ਹਿਰ ਨਿਵਾਸੀਆਂ, ਸਾਰੇ ਤਬਕਿਆਂ ਦੇ ਲੋਕਾਂ ਦੇ ਨਾਲ ਰਲ ਕੇ ਮਨਾਉਂਦਾ ਆ ਰਿਹਾ ਹੈ, ਜੋ ਕਿ ਇਹ ਮੱਸਿਆ ਤੋਂ ਅਗਲੇ ਦਿਨ ਇਸ ਨੂੰ ਮੰਨਿਆ ਜਾਂਦਾ ਹੈ। ਅੱਜ ਗੁਰਦੁਆਰਾ ਪ੍ਰਬੰਧਕ ਕਮੇਟੀ ਰਾਮਗੜ੍ਹੀਆ ਦੀ ਸਮੁੱਚੀ ਸੰਗਤ, ਸਮੁੱਚਾ ਸ਼ਹਿਰ ਨਿਵਾਸੀ, ਸਮੁੱਚਾ ਭਾਈਚਾਰੇ ਦੇ ਲੋਕ ਇਸ ਸ਼ਿਲਪਕਾਰੀ ਦੇ ਰਹਿਨੁਮਾ ਨੂੰ ਨਤਮਸਤਕ ਹੋਣ ਦੇ ਹੁੰਦੇ ਹੋਏ ਸ਼ਹਿਰ ਦੇ ਵਿੱਚ ਦੀ ਨਗਰ ਕੀਰਤਨ ਦੀ ਜਿਹੜੀ ਪਰਿਕਰਮਾ ਕਰਦੇ ਹੋਏ ਸ਼ਾਮ ਨੂੰ ਰਾਮਗੜ੍ਹੀਆ ਗੁਰਦੁਆਰੇ ਤੇ ਵਾਪਸ ਸਮਾਪਤੀ ਹੋ ਗਈ। ਕੱਲ੍ਹ ਨੂੰ ਬਹੁਤ ਵੱਡਾ ਜਿਹੜਾ ਹੈਗਾ ਕੀਰਤਨ ਕਥਾ ਦਰਬਾਰ ਹੋਵੇਗਾ। ਸੰਗਤਾਂ ਨੂੰ ਵੱਧ ਤੋਂ ਵੱਧ ਗਿਣਤੀ ਵਿੱਚ ਕੱਲ੍ਹ ਨੂੰ ਵੀ ਪਹੁੰਚਣ ਦੀ ਅਪੀਲ ਕੀਤੀ ਜਾਂਦੀ ਹੈ। ਥਾਂ ਥਾਂ ਤੇ ਸੰਗਤਾਂ ਵੱਲੋਂ ਨਗਰ ਕੀਰਤਨ ਦੇ ਸਵਾਗਤ ਦੇ ਲਈ ਕਿਤੇ ਕੇਲੇ, ਕਿਤੇ ਲੱਡੂ, ਲੰਗਰ ਪਾਣੀਆਂ ਦੇ ਬਹੁਤ ਵੱਡੇ ਪ੍ਰਬੰਧ ਹੋ ਰਹੇ ਨੇ। ਇਹ ਸ਼ਹਿਰ ਦੀ ਏਕਤਾ ਦੀ, ਭਾਈਚਾਰਿਆਂ ਦੀ ਏਕਤਾ ਦੀ ਇੱਕ ਮਿਸਾਲ ਹੈ। ਇਸ ਨੂੰ ਸਮਝਦੇ ਹੋਏ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਮੇਰਾ ਨਾਮ ਰਾਜਵੰਤ ਸਿੰਘ ਹੈ, ਸੀਨੀਅਰ ਮੀਤ ਪ੍ਰਧਾਨ ਰਾਮਗੜ੍ਹੀਆ ਗੁਰਦੁਆਰਾ ਸਾਹਿਬ। ਤੇ ਸਾਰੀਆਂ ਸੰਗਤਾਂ ਬਹੁਤ ਜ਼ਿਆਦਾ ਉਤਸ਼ਾਹ ਨਾਲ ਸਾਰੇ ਲੋਕਾਂ ਨੇ ਵਿਸ਼ਵਕਰਮਾ ਦੇ ਦਿਨ ਮਨਾ ਰਹੇ ਨੇ ਤੇ ਸਾਰਾ ਨਗਰ ਉੱਪਰ ਦੀ ਅਸੀਂ ਪਰਿਕਰਮਾ ਕਰਕੇ ਰਾਮਗੜ੍ਹੀਆ ਗੁਰਦੁਆਰਾ ਸਾਹਿਬ ਦਸ ਵਜੇ ਅਸੀਂ ਗੁਰਦੁਆਰਾ ਸਾਹਿਬ ਤੋਂ ਚੱਲੇ ਸੀ, ਸ਼ਾਮ ਨੂੰ ਛੇ ਛੇ ਸਾਢੇ ਛੇ ਵਜੇ ਅਸੀਂ ਸਮਾਪਤੀ ਹੋ ਗਈ ਗੁਰਦੁਆਰਾ ਸਾਹਿਬ।
ਬਾਬਾ ਵਿਸ਼ਵਕਰਮਾ ਡੇ ਵੀ ਹੈਗਾ, ਭਾਈਚਾਰੇ ਕੀ ਕਹਿਣਾ ਚਾਹੁੰਦੇ, ਮੈਸੇਜ ਕੀ ਦੇਣਾ ਚਾਹੁੰਦੇ ਹੋ?
ਭਾਈ ਭਾਈਚਾਰੇ ਨੂੰ ਇਹ ਗੱਲ ਉਹ ਕਹਿੰਦੇ ਆ ਵੀ ਰਾਮਗੜ੍ਹੀਆ ਗੁਰਦੁਆਰਾ ਸਾਹਿਬ ਇਹ ਸਾਰੀ ਮਿਲ ਜੁਲ ਕੇ ਸਾਰੇ ਉਹ ਰਹਿਣ, ਚੰਗਾ ਹੋਇਆ।
ਅੱਜ ਤੇ ਤੇਜਾ ਸਿੰਘ ਰਾਮਗੜ੍ਹੀਆ ਗੁਰਦੁਆਰੇ ਤੋਂ ਵਿਸ਼ਵਕਰਮਾ ਡੇ ਦਾ ਬਹੁਤ ਖੁਸ਼ੀ ਨਾਲ ਮਨਾਇਆ ਜਾ ਰਿਹਾ। ਸਾਰਾ ਭਾਈਚਾਰਾ, ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ। ਇਹ ਰੂਟ ਗੁਰਦੁਆਰਾ ਸਾਹਿਬ ਤੋਂ ਚੱਲ ਕੇ ਰਾਮਗੜ੍ਹ ਆਹ ਸੇਖਾ ਫਾਟਕ ਨੂੰ ਚਾਰ ਨੰਬਰ ਗਲੀ ਵਿੱਚ ਦੀ ਹੋ ਕੇ ਧਨੌਲਾ ਰੋਡ ਜਾਣਾ। ਧਨੌਲਾ ਰੋਡ ਤੋਂ I T I ਚੌਂਕ, ਕਚਹਿਰੀ ਚੌਂਕ ਤੋਂ ਬੱਸ ਅੱਡਾ, ਪੁਰਾਣਾ ਬੱਸ ਅੱਡਾ, ਫੁਰਵਾਹੀ ਬਾਜ਼ਾਰ ਹੁੰਦਾ, ਸਿੰਘ ਸਭਾ ਗੁਰਦੁਆਰੇ ਦੇ ਕੋਲ ਦੀ ਫੁਹਾਰਾ ਚੌਂਕ ਹੋ ਕੇ।